ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦਾ ਸਭ ਤੋਂ ਪਾਵਨ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਇਆ ਗਿਆ ਰਾਮਦਾਸ ਨਗਰ, ਜਿਸ ਦੀ ਪੂਰੇ ਵਰਲਡ ਵਿੱਚ ਮਹਿਮਾ ਹੈ। ਦੂਰੋਂ ਦੂਰੋਂ ਵਿਦੇਸ਼ੀ ਸੈਲਾਨੀ, ਬਾਹਰਲੇ ਮੁਲਕਾਂ ਦੇ ਜਾਂ ਇੰਡੀਅਨ ਸਟੇਟ ਦੇ ਵੱਖ-ਵੱਖ ਲੋਕ ਉੱਥੇ ਦੇਖਣ ਆਉਂਦੇ ਨੇ, ਸ਼ਰਧਾ ਨਾਲ ਆਉਂਦੇ ਨੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਸੋ ਭਾਈ ਉਸ ਧਰਤੀ 'ਤੇ ਵਿਸਾਖੀ ਦੇ ਅੱਗੜ ਪਿੱਛੜ ਇੱਕ ਗੰਦਾ ਕਿਸਮ ਦਾ ਲੌਂਡਾ ਨਾਚ ਹੋਣ ਜਾ ਰਿਹਾ, ਉਸ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾਵੇ। ਸ਼੍ਰੋਮਣੀ ਕਮੇਟੀ ਵੱਲੋਂ ਮੁੱਖ ਤਹੱਈਆ ਕਰਿਆ ਜਾਵੇ, ਪ੍ਰੈਸ ਨੋਟ ਜਾਰੀ ਕਰੇ ਜਾਣ, ਵੱਡੇ ਅਫਸਰਾਂ ਨੂੰ, ਸ਼ਹਿਰ ਦੇ ਆਲਾ ਅਧਿਕਾਰੀਆਂ ਨੂੰ ਮਿਲਿਆ ਜਾਵੇ, ਹਿੰਦੂ ਜਥੇਬੰਦੀਆਂ ਵੱਲੋਂ ਵੀ ਪਹਿਲ ਕਦਮੀ ਕਰੀ ਜਾਵੇ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਇਹ ਐਲਾਨ ਕਰਿਆ ਜਾਵੇ ਜਾਂ ਵੱਖ ਵੱਖ ਬੰਦਿਆਂ ਦੀ ਕਮੇਟੀ ਬਣਾ ਕੇ ਮਿਲਿਆ ਜਾਵੇ ਡੀ ਸੀ ਨੂੰ, ਅਤੇ ਸਮੂਹ ਅਧਿਕਾਰੀਆਂ ਨੂੰ ਵੀ ਬੇਨਤੀ ਹੈ, ਕਿਉਂਕਿ ਬੱਚੇ ਉਹਨਾਂ ਦੇ ਘਰੇ ਵੀ ਹੈ, ਇਹ ਗੰਦ ਪੈਣ ਤੋਂ ਰੋਕਿਆ ਜਾਵੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਬੂਟੇ ਨੂੰ ਵਧਣ ਤੋਂ ਰੋਕਿਆ ਜਾਵੇ ਅਤੇ ਪਾਣੀ ਪਾਉਣ ਦੀ ਥਾਂ 'ਤੇ ਸਪਰੇਅ ਕਰੀ ਜਾਵੇ। ਪਵਿੱਤਰ ਸ਼ਹਿਰ 'ਚ ਜਦੋਂ ਇਹ ਕਰਨਗੇ, ਵੱਖ-ਵੱਖ ਲੋਕ ਬਾਹਰ ਦੇ ਆਏ ਦੇਖਣਗੇ ਤਾਂ ਉਹ ਕੀ ਸਮਝਣਗੇ? ਜਾਂ ਸਾਡੇ ਬੱਚੇ ਅੰਮ੍ਰਿਤਸਰ ਜੋ ਲੋਕਲ ਲੋਕ ਨੇ ਉਹ ਵੀ ਇਕੱਠੇ ਹੋ ਕੇ ਮਿਲਣ, ਉਹਨਾਂ ਦੇ ਬੱਚੇ ਇਹ ਚੀਜ਼ਾਂ ਦੇਖਣਗੇ ਤਾਂ ਉਹ ਕੀ ਕੀ ਉਹਨਾਂ 'ਤੇ ਅਸਰ ਹੋਊ, ਬਾਲ ਮਨ 'ਤੇ ਕੀ ਉੱਕਰਿਆ ਜਾਊ। ਇਸ ਗੰਦ ਨੂੰ ਪੈਣ ਤੋਂ ਰੋਕਿਆ ਜਾਵੇ। ਹੱਥ ਬੰਨ੍ਹ ਕੇ ਬੇਨਤੀ ਆ, ਲੋਕਲ ਲੋਕ ਵੱਧ ਤੋਂ ਵੱਧ ਇਕੱਠੇ ਹੋਣ, ਪ੍ਰੋਟੈਸਟ ਕਰ ਦਿਓ, ਪਹਿਲੀ ਸ਼ੁਰੂ ਕਰ ਦਿਓ, ਡੀ ਸੀ ਨੂੰ ਮਿਲੋ। ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਆ, ਉੱਥੋਂ ਦੇ ਜੋ ਵੱਡੇ ਅਫਸਰ ਨੇ, ਉਹ ਉਹਨਾਂ ਦੇ ਬੱਚੇ ਵੀ ਉੱਥੇ ਅੰਮ੍ਰਿਤਸਰ ਹੀ ਰਹਿੰਦੇ ਨੇ, ਪੜ੍ਹਦੇ ਨੇ, ਉਹ ਇਹ ਚੀਜ਼ਾਂ ਦੇਖਣਗੇ ਤਾਂ ਕੀ ਹੋਊਗਾ? ਇਹ ਜਾਣ ਬੁੱਝ ਕੇ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ, ਕਿਉਂਕਿ ਵਿਸਾਖੀ ਦੇ ਨੇੜੇ ਤੇੜੇ ਕਰਿਆ ਜਾ ਰਿਹਾ। ਜਦੋਂ ਸਿੱਖਾਂ ਦਾ ਜਨਮ, ਖਾਲਸੇ ਦਾ ਜਨਮ ਹੋਇਆ ਸੀ, ਉਹਨਾਂ ਦਿਨਾਂ ਦੇ ਵਿੱਚ ਵੱਖ-ਵੱਖ ਸਾਜ਼ਿਸ਼ ਤਹਿਤ ਇਹ ਕੰਮ ਕਰਵਾਇਆ ਜਾ ਰਿਹਾ। ਸੋ ਭਾਈ ਜਿੰਨੀ ਮੇਰੀ ਸੋਝੀ ਹੈ ਮੈਂ ਉਸ ਅਨੁਸਾਰ ਬੋਲਤਾ, ਕਾੜੇ ਸ਼ਬਦਾਂ ਲਈ ਮਾਫੀ। ਇਸ ਗੰਦ ਨੂੰ ਪੈਣ ਤੋਂ ਰੋਕਿਆ ਜਾਵੇ। ਸਮੂਹ ਸਮੂਹ ਜਥੇਬੰਦੀਆਂ, ਹਰੇਕ ਧਾਰਮਿਕ ਜਥੇਬੰਦੀਆਂ ਨੂੰ ਖਾਸ ਤੌਰ 'ਤੇ ਇਸ ਇਸ ਪ੍ਰਤੀ ਨੋਟਿਸ ਲੈਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਨੂੰ ਇਸ 'ਤੇ ਤਾਂ ਪੂਰਾ ਤਕੜਾ ਨੋਟਿਸ ਲੈਣਾ ਚਾਹੀਦਾ। ਬੇਨਤੀ ਕਰਦਾ ਇੱਕ ਅਦਨਾ ਸਿੱਖ ਹੋਣ ਦੇ ਨਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।